ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਹਜੂਰ ਗਰੀਬ ਨਵਾਜ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ, ਅੱਜ ਦਾ ਜੋ ਬਚਨ ਚੱਲ ਰਿਹਾ ਸੀ ਨਾ, ਮਹਾਰਾਜ ਕਹਿ ਰਹੇ ਨੇ ਇਹ ਸਾਰੀਆਂ ਦੇਹਾਂ ਨਵੀਆਂ ਕਰ ਲੈਣੀਆਂ ਨੇ, ਤੇ ਜਦੋਂ ਸਾਰੀਆਂ ਦੇਹਾਂ ਨਵੀਆਂ ਕਰਨੀਆਂ ਨੇ ਨਾ, ਤੇ ਸਾਡੀ ਦੇਹ ਵੀ ਨਵੀਂ ਹੋ ਜਾਣੀ, ਨਵੀਂ ਦੇਹ ਦੇ ਵਿੱਚ ਦਰਸ਼ਨ ਦੇਣੇ ਨੇ। ਤੇ ਹੁਣ ਤੱਕ ਕਿੰਨੇ ਮੇਲੇ ਮਨਾਏ ਜਾ ਚੁੱਕੇ ਨੇ। ਮੇਲੇ ਦਾ ਮਤਲਬ ਹੈ ਮੇਲ ਕਰਨਾ, ਆਪਸ ਦੇ ਵਿੱਚ ਸਾਧ ਸੰਗਤ ਦਾ ਮੇਲ ਹੋਵੇ, ਮੇਲ ਬਣਾਉਣਾ, ਵਿਛੋੜਨਾ ਨਹੀਂ। ਸਾਧ ਸੰਗਤ ਜੀ, ਪਵਿੱਤਰ ਸਥਾਨ ਸ੍ਰੀ ਮੰਜਾ ਸਾਹਿਬ, ਸਾਡੇ ਸੰਤ ਸੰਤ ਮਹਿੰਦਰ ਸਿੰਘ ਜੀ, ਇਹਨਾਂ ਦੀ ਡਿਊਟੀ ਸਾਧ ਸੰਗਤ ਨੂੰ ਨਾਮਦਾਨ ਦੇ ਕੇ ਹਜੂਰ ਗਰੀਬ ਨਵਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਜੀ ਦੀ ਰਹਿਤ ਦੱਸ ਕੇ ਨਾਲ ਜੋੜਨ ਦੀ ਲੱਗੀ ਹੋਈ ਸੀ। ਸਮੇਂ ਦੇ ਵਿੱਚ ਬਦਲਾਅ ਆ ਗਿਆ, ਫਿਰ ਉਹ ਡਿਊਟੀ ਬਾਹਰ ਵੱਖਰਾ ਅਸਥਾਨ ਬਣਾ ਕੇ ਦੇ ਦਿੱਤਾ ਗਿਆ। ਉੱਥੇ ਵੀ ਸੰਤਾਂ ਨੇ ਕੁਝ ਸਮਾਂ ਸੇਵਾ ਕੀਤੀ ਹੈ ਤੇ ਹੁਣ ਕਾਫੀ ਦੇਰ ਤੋਂ ਨਾ ਸੰਤ ਸੇਵਾ ਵਿੱਚ ਨਹੀਂ ਹੈਗੇ। ਬਚਨ ਸੁਣਾਉਣ ਲੱਗੇ ਆ, ਜਦੋਂ ਸੇਵਾ ਦੇ ਵਿੱਚ ਹੁੰਦੇ ਸਾਂ, ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ ਜੋ ਗੜਵੇ ਜਦੋਂ ਤਾਂਬੇ ਦੇ ਬਣਾਏ ਨਾ, ਸਾਧ ਸੰਗਤ ਇਹ ਕਹਿੰਦੀ ਕਿ ਤਾਂਬੇ ਦੇ ਗੜਵੇ ਤੇ ਸਾਧ ਸੰਗਤ ਦੇ ਵਾਸਤੇ ਤਾਂਬੇ ਦੇ ਗੜਵੇ ਜਦੋਂ ਬਣਾਉਣ ਗਏ ਤੇ ਉੱਥੇ ਜੰਡਿਆਲਾ ਗੁਰੂ ਜਿਸ ਦੁਕਾਨ ਤੋਂ ਗੜਵੇ ਬਣਾਉਣੇ ਸੀ ਨਾ, ਉਸ ਦੁਕਾਨ ਦੇ ਬਾਹਰ ਇੱਕ ਦੁਕਾਨ ਹੋਰ ਸੀ। ਉਸ ਦੁਕਾਨ ਤੋਂ ਜਦੋਂ ਸੰਤਾਂ ਨੇ ਆਪਣਾ ਗੜਵਾ ਥੋੜਾ ਸਿੱਧਾ ਕਰਵਾਇਆ ਨਾ, ਤੇ ਇੱਕ ਗੜਵਾ ਉਹਨਾਂ ਦੇ ਆਲੇ ਵਿੱਚ ਪਿਆ ਸੀ ਜਿਹੜਾ ਬੜਾ ਕਾਲੇ ਰੰਗ ਦਾ ਸੀ। ਦੁਕਾਨਾਂ ਉੱਥੇ ਕੱਚੀਆਂ ਨੇ ਠਠਿਆਰਾਂ ਦੀਆਂ।
ਉਹਨਾਂ ਨੂੰ ਪੁੱਛਿਆ ਕਿ ਗੜਵਾ ਦਿਖਾਓ, ਉਹਨਾਂ ਨੇ ਗੜਵਾ ਦਿਖਾ ਦਿੱਤਾ। ਉਹ ਗੜਵਾ ਬਿਲਕੁਲ ਕਾਲੇ ਰੰਗ ਦਾ ਸੀ। ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਕਿ ਇਹ ਸਾਡੇ ਕੋਲ ਤੀਹ ਚਾਲੀ ਸਾਲ ਤੋਂ ਪਹਿਲਾਂ ਕੋਈ ਦੇ ਗਿਆ, ਉਦੋਂ ਦਾ ਹੀ ਇਸੇ ਤਰ੍ਹਾਂ ਪਿਆ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਸਾਨੂੰ ਦੇ ਦੋਗੇ? ਉਹਨਾਂ ਨੇ ਕਿਹਾ ਹਾਂ ਤੁਸੀਂ ਲੈ ਜਿਓ। ਸਾਫ਼ ਕਰਾਉਣ ਵੱਲੋਂ ਕਿਹਾ, ਜਦੋਂ ਸਾਫ਼ ਕਰਾ ਕੇ ਗੜਵਾ ਉਹਨਾਂ ਨੇ ਦਿੱਤਾ ਨਾ, ਉੱਤੇ ਉੱਥੇ ਮਸ਼ੀਨਾਂ ਲੱਗੀਆਂ ਨੇ। ਜਲਦੀ ਜਲਦੀ ਵਚਨ ਤਾਂ ਸੁਣਾ ਰਹੇ ਕਿਉਂਕਿ ਟਾਈਮ ਦੀ ਪਾਬੰਦੀ ਹੈ। ਉਹਨਾਂ ਨੇ ਜਦੋਂ ਗੜਵਾ ਸਾਨੂੰ ਦਿੱਤਾ ਨਾ, ਤੇ ਜਦੋਂ ਗੜਵਾ ਸਾਡੇ ਕੋਲ ਆਇਆ ਤੇ ਉਸ ਗੜਵੇ ਦੇ ਉੱਤੇ ਲਿਖਿਆ ਸੀ ਮਹਾਰਾਜ ਜੀ, ਮਹਾਰਾਜ ਜੀ, ਉਸ ਗੜਵੇ ਤੇ ਲਿਖਿਆ ਸੀ। ਅਸੀਂ ਇਹ ਹਿਸਾਬ ਲਾਇਆ ਕਿ ਇਹ ਮਹਾਰਾਜ ਜੀ ਦੀ ਬਖਸ਼ਿਸ਼ ਕੋਈ ਸਾਡੇ ਵਾਸਤੇ ਛੱਡ ਕੇ ਗਿਆ ਤੇ ਮਹਾਰਾਜ ਜੀ ਨੇ ਹੁਣ ਪ੍ਰੇਰ ਕੇ ਗੜਵਿਆਂ ਦਾ ਬਹਾਨਾ ਬਣਵਾ ਕੇ ਇਹ ਗੜਵਾ ਸਾਨੂੰ ਦੇਣਾ ਸੀ, ਉਸ ਕਰਕੇ ਮਹਾਰਾਜ ਸਾਨੂੰ ਇੱਥੇ ਲੈ ਕੇ ਆਏ ਨੇ। ਉਸ ਗੜਵੇ ਦੇ ਨਾਲ ਸ੍ਰੀ ਹਜੂਰ ਸਾਹਿਬ ਜਾਣ ਦਾ ਪ੍ਰੋਗਰਾਮ ਬਣਿਆ, ਦਰਸ਼ਨ ਕਰਨ ਦਾ ਸ੍ਰੀ ਹਜੂਰ ਸਾਹਿਬ ਜਾਣ ਦਾ ਪ੍ਰੋਗਰਾਮ ਬਣਿਆ। ਸਾਧ ਸੰਗਤ ਜੀ, ਦੱਸਣ ਦੀ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਮਹਾਰਾਜ ਹਰ ਵਕਤ ਅੰਗ ਸੰਗ ਕਿਸ ਤਰ੍ਹਾਂ ਹੁੰਦੇ ਨੇ। ਜਦੋਂ ਉਸ ਗੜਵੇ ਨੂੰ ਨਾਲ ਲੈ ਘਰ ਜਦੋਂ ਲੈ ਆਂਦਾ ਨਾ, ਤੇ ਉਹ ਪ੍ਰੋਗਰਾਮ ਜਿਹੜਾ ਬਣਿਆ ਸ੍ਰੀ ਹਜੂਰ ਸਾਹਿਬ ਜਾਣ ਦਾ, ਤੇ ਗੜਵੇ ਨੂੰ ਖੜਨ ਲੱਗਿਆਂ ਕਿਹਾ ਚਲੋ ਮਹਾਰਾਜ ਜੀ ਹਜੂਰ ਸਾਹਿਬ ਜੀ ਦੇ ਦਰਸ਼ਨ। ਤੇ ਗੜਵਾ ਨਾਲ ਲੈ ਕੇ ਜਦੋਂ ਰੇਲ ਗੱਡੀ ਹਜੂਰ ਸ੍ਰੀ ਹਜੂਰ ਸਾਹਿਬ ਸੱਚਖੰਡ ਪਹੁੰਚੀ, ਉੱਥੇ ਕਮਰਿਆਂ ਦੀ ਵਿਵਸਥਾ ਹੋਈ ਤੇ ਸਵੇਰੇ ਚਾਰ ਵਜੇ ਜਦੋਂ ਦਰਸ਼ਨ ਕਰਨ ਜਾਣਾ ਸੀ ਨਾ, ਤੇ ਸਵੇਰੇ ਚਾਰ ਵਜੇ ਅਸੀਂ ਆ ਤਿੰਨੇ ਹੀ, ਆ ਸੰਤ ਰੂਪ ਲਾਲ ਜੀ, ਸਾਡੇ ਸੰਤ ਸੰਤ ਮਹਿੰਦਰ ਸਿੰਘ ਜੀ ਕਲਾਨੌਰ ਵਾਲੇ, ਮੈਂ, ਤਿੰਨੇ ਹੀ ਜਦੋਂ ਉੱਥੇ ਸੱਚਖੰਡ ਦੇ ਦਰਸ਼ਨ ਕਰਨ ਵਾਸਤੇ ਦਰਸ਼ਨੀ ਦਿਉੜੀ ਲੰਘ ਕੇ ਅੱਗੋਂ ਜਲ ਗੰਗਾ ਜਿੱਥੋਂ ਲੰਘ ਕੇ ਚਰਨ ਧੋ ਕੇ ਉੱਪਰ ਜਾ ਕੇ ਅੰਦਰ ਗੁਰਦੁਆਰੇ ਦੇ ਪ੍ਰਵੇਸ਼ ਕਰਨਾ ਤੇ ਦਿਉੜੀ ਦਿਉੜੀ ਦੇ ਉਰੇ ਖਲੋਤੇ ਆ। ਹੁਣ ਦਿਉੜੀ ਦੇ ਵਿੱਚ ਇੱਕ ਪੈਰ ਇੱਧਰ ਤੇ ਇੱਕ ਪੈਰ ਉੱਧਰ ਰੱਖਣਾ, ਇੱਧਰ ਵਾਲਾ ਪੈਰ ਇੱਧਰ ਹੈ, ਉਧਰ ਵਾਲਾ ਪੈਰ ਰੱਖਣ ਲੱਗੇ ਆ ਤੇ ਸਾਈਡ ਤੋਂ ਆਵਾਜ਼ ਆਈ, ਧੰਨ ਕਿਲੇ ਵਾਲਾ ਸੱਚਾ ਪਾਤਸ਼ਾਹ।
ਵਾਹ ਵਾਹ।
ਦੋ ਵਾਰੀ ਆਵਾਜ਼ ਆਈ, ਧੰਨ ਕਿਲੇ ਵਾਲਾ ਸੱਚਾ ਪਾਤਸ਼ਾਹ।
ਵਾਹ।
ਤੇ ਉੱਥੇ ਹੀ ਸੰਜੀ ਵੈਰਾਗੀ ਹੋ ਗਏ। ਉੱਥੇ ਦਰਸ਼ਨ ਕਰਕੇ ਅੰਦਰ ਬਾਹਰ ਨਹੀਂ ਵੇਖਿਆ ਗਿਆ ਕਿ ਇਹ ਗੱਲ ਕਿਹਨੇ ਕਹੀ ਹੈ, ਪਰ ਇਹ ਮਹਾਰਾਜ ਜੀ ਨੇ ਜਨਾਇਆ, ਤੁਸੀਂ ਇਹ ਕਹਿ ਕੇ ਤੁਰੇ ਸੋਣਾ ਕਿ ਚਲੋ ਮਹਾਰਾਜ ਜੀ ਹਜੂਰ ਸਾਹਿਬ ਚੱਲੀਏ ਤੇ ਅਸੀਂ ਤੁਹਾਡੇ ਨਾਲ ਨਾਲ ਹੀ ਆ, ਤੁਹਾਨੂੰ ਜਨਾ ਦਿੱਤਾ ਜੀ। ਤੇ ਜਦੋਂ ਅੰਦਰੋਂ ਪਰਲੇ ਪਾਸੇ ਬਾਹਰ ਗਏ ਤੇ ਰੂਪ ਲਾਲ ਨੇ ਦੱਸਿਆ ਇਹ ਉਹ ਫੌਜੀ ਸੀ ਉਹ ਜਿਹੜਾ ਬੈਂਡ ਬਾਜੇ ਦੇ ਨਾਲ ਆਉਂਦੇ ਹੁੰਦੇ ਨੇ ਨਾ, ਜਿਹੜੇ ਸੇਵਾ ਕਰਦੇ ਨੇ ਮੁੱਢ ਮੁੱਢ ਜਦੋਂ ਫੌਜੀ ਫੌਜੀ ਬੈਂਡ ਜਿਹੜਾ ਜਿਹੜਾ ਫੌਜੀ ਬੈਂਡ ਹੈ, ਇਹ ਫੌਜੀ ਆ।
ਹੋਲੇ ਮਹੱਲੇ।
ਅੱਜ ਇਹਨਾਂ ਦੀ ਡਿਊਟੀ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਵਾਜ਼ੇ ਤੇ ਲੱਗੀ ਹੋਈ ਹੈ। ਉਹਨਾਂ ਨੂੰ ਮਿਲੇ। ਜਦੋਂ ਫੌਜੀ ਸਾਹਿਬ ਨੂੰ ਮਿਲੇ ਨਾ, ਤੇ ਉਹਨਾਂ ਨੇ ਅੱਗੋਂ ਵੇਖੋ ਕੀ ਕਿਹਾ। ਉਹਨਾਂ ਕਿਹਾ, ਜਦੋਂ ਮੈਂ ਪਹਿਲੀ ਵਾਰ ਹੋਲਾ ਮਹੱਲਾ ਤੇ ਬੈਂਡ ਦੀ ਸੇਵਾ ਕੀਤੀ ਸੀ ਨਾ, ਤੇ ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਉਸ ਤੋਂ ਬਾਅਦ ਲਗਾਤਾਰ ਇਹ ਸੇਵਾ ਨਹੀਂ ਛੱਡੀ, ਤੇ ਇਸ ਸੇਵਾ ਦੇ ਸਦਕਾ ਸਾਰੀ ਦੁਨੀਆ ਲੋਚਦੀ ਏ ਕਿ ਮੈਂ ਸੱਚਖੰਡ ਜਾਵਾਂ, ਤੇ ਹਜੂਰ ਗਰੀਬ ਨਵਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਨੇ ਮੇਰੀ ਡਿਊਟੀ ਹੀ ਹਜੂਰ ਸਾਹਿਬ ਸੱਚਖੰਡ ਦੇ ਦਰਵਾਜ਼ੇ ਤੇ ਲਾਤੀ। ਮੈਂ ਐਡਾ ਖੁਸ਼ਕਿਸਮਤ ਹਾਂ।
Incoming voice call from Manajita Kaura.
ਸਾਧ ਸੰਗਤ ਜੀ, ਸਾਡਾ ਗੁਰੂ ਵੱਡਾ ਹੈ, ਗੁਰੂ ਪੂਰਾ ਹੈ, ਤੇ ਮੇਲੇ ਨੇ ਸਾਧ ਸੰਗਤ ਨੂੰ ਮੇਲਣ ਵਾਸਤੇ।
Incoming voice call from Manajita Kaura. Incoming voice call from Manajita Kaura.
ਤੇ ਇਹੋ ਹੀ ਬੇਨਤੀ ਹੈ, ਅਸੀਂ ਵੱਡੀ ਥਾਂ ਤੇ ਆ, ਤੇ ਜੇ ਕੋਈ ਛੋਟਾ ਭਰਾ ਰੁੱਸ ਗਿਆ ਨਾ, ਉਹਨੂੰ ਮਨਾ ਲਈਏ ਤੇ ਸੰਗਤ ਦੇ ਵਿੱਚ ਵਾਧਾ ਕਰੀਏ।
Incoming voice call from Manajita Kaura. In-
ਇਹਨਾਂ ਬਚਨਾਂ ਦੇ ਨਾਲ ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਮੈਂ ਬੋਲ ਕੇ ਸਵਾਲ ਬੋਲ ਕੇ ਰਾਜੂ ਨੂੰ ਦੇ ਦਿਓ ਵਾਪਸ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬਖਸ਼ ਦਿਓ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਮਾਈ ਭਾਈ ਗੁਰੂ ਖਾਲਸਾ ਜੀਓ, ਆਪ ਸਭ ਸੰਗਤਾਂ ਵੱਡਿਆਂ ਭਾਗਾਂ ਵਾਲਿਓ, ਜੋ ਅੱਜ ਦੀਵਾਲੀ ਦਾ ਦਿਨ ਹੋਵੇ ਤੇ ਮੱਸਿਆ ਦਾ ਵੀ ਨਾਲ ਦੀ ਨਾਲ ਪੁਰਬ ਹੋਵੇ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਹੋਵੇ ਤੇ ਨਾਲ ਹੀ ਭੈਣ ਪਿਆਰਾਂ ਜੀ ਦਾ ਅੱਜ ਮੇਲਾ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਹਜ਼ੂਰ ਦਾ ਬਚਨ ਹੁਣੇ ਹੀ ਕੋਈ ਗੁਰਮੁਖ ਪਿਆਰਿਆਂ ਨੇ ਸਾਨੂੰ ਸੁਣਾਇਆ। ਗੱਲ ਇੱਥੋਂ ਚੱਲੀ ਕਿ ਸੰਗਤ ਘੱਟ ਆਈ ਇੱਧਰ। ਉਹਨਾਂ ਅੱਗੋਂ ਆਖਿਆ, ਮਹਿੰਦਰ ਸਿੰਘ ਜੀ ਤੁਹਾਨੂੰ ਬਚਨ ਮਹਾਰਾਜ ਦਾ ਦੱਸਦੇ ਹਾਂ।
Incoming voice call from Manusaya.
Maharaj ji ਨੇ ਅੱਜ ਦੇ ਦਿਨ ਤੇ ਇਹ ਬਚਨ ਕੀਤਾ C ਕਿ ਜਿਹੜਾ ਇਸ ਦਿਨ ਦੀਵਾਲੀ ਵਾਲੇ ਦਿਨ, ਮੱਸਿਆ ਵਾਲੇ ਦਿਨ ਸ੍ਰੀ ਨੌਸ਼ਹਿਰਾ ਸਾਹਿਬ ਦਰਸ਼ਨ ਕਰਨ ਆਏਗਾ ਨਾ, ਉਹਨੂੰ ਦੁਨੀਆ ਦੀਆਂ ਸਾਰੀਆਂ ਵਸਤਾਂ ਜਿਹੜੀਆਂ ਨੇ ਨਾ ਉਹ ਭੇਟ ਕੀਤੀਆਂ ਜਾਣਗੀਆਂ।
Incoming voice call from Manusaya. Incoming voice call from Manusaya. Incoming voice call from Manusaya. Incoming voice.
ਗੁਰੂ ਘਰ ਵਿੱਚ ਉਹਨਾਂ ਨੂੰ ਜੋ ਮੰਗਣਗੇ ਸੋ ਮਿਲੇਗਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵੱਡਿਆਂ ਭਾਗਾਂ ਵਾਲੇ ਬਣੇ ਹੋ ਜਿਹੜੇ ਸ੍ਰੀ ਨੌਸ਼ਹਿਰਾ ਸਾਹਿਬ ਦਰਸ਼ਨ ਕਰਨ ਆਏ ਹੋਏ। ਸਾਡਾ ਕਲਾਨੌਰ ਦਾ ਜਥਾ ਭਾਈ ਦਰਸ਼ਨ ਸਿੰਘ ਜੀ, ਭਾਈ ਵਾਸਦੇਵ ਸਿੰਘ ਜੀ ਤੇ ਭਾਈ ਤਾਰਾ ਸਿੰਘ ਜੀ, ਇਹ ਸਾਰੇ ਰਲ ਮਿਲ ਕੇ ਆਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਗੱਲ ਕਰੀਏ ਕੰਮ ਦੀ ਤੇ ਕੰਮ ਇੰਨਾ ਕੁ ਹੈ ਕਿ ਸ਼ਾਇਦ ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਗਾਹਕਾਂ ਦੀ ਵਾਰੀ ਆਏ ਦੁਕਾਨ ਤੇ। ਪਰ ਇਹਨਾਂ ਨੇ ਮਨ ਬਣਾਇਆ ਅਸਾਂ ਸਾਰਿਆਂ ਕਿ ਜਦੋਂ ਵੀ ਇੱਥੋਂ ਕੋਈ ਹੁਕਮ ਆਉਂਦਾ ਹੈ, ਪਰਸੋਂ ਸੇਵਾ ਦਾ ਹੁਕਮ ਆਇਆ ਸੀ ਤਾਂ ਸੰਗਤ ਆਈ ਸੀ, ਰਾਤੀ ਫੇਰ ਆਏ ਸਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਫੇਰ ਸਾਰੀ ਸੰਗਤ ਜਿਸ ਤਰ੍ਹਾਂ ਕਲਾਨੌਰ ਤੋਂ ਆਈ ਹੈ, ਇਸ ਤਰ੍ਹਾਂ ਹੋਰ ਵੀ ਇਲਾਕਿਆਂ ਤੋਂ ਆਈ ਹੈ ਸੰਗਤ, ਜਿਹਨੂੰ ਜਿਹਨੂੰ ਰੱਬ।